ਕਿਉਂਕਿ ਸਾਰੀਆਂ ਪਾਰਟੀਆਂ ਹੀ ਸਾਡੇ ਕੋਲ ਤਾਂ ਲੱਡੂ ਦੇ ਆਰਡਰ ਦੇ ਕੇ ਗਈਆਂ, ਅਤੇ ਬਾਕੀ ਜਿਹੜਾ ਜਿੱਤ ਦਾ ਸਿਹਰਾ ਏ ਇਹ ਤਾਂ ਉੱਪਰ ਵਾਲੇ ਦੇ ਹੱਥ ਹੈ, ਹੁਣ ਕਿਸ ਪਾਰਟੀ ਦੇ ਸਿਰ 'ਤੇ ਲੱਗਣਾ ਹੈ।
ਹਾਂ। ਹੂੰ।
ਲਾਗਤ ਤਾਂ ਅਸੀਂ ਤਕਰੀਬਨ ਸਾਡੇ ਕੋਲ ਪੰਜ ਛੇ ਕੁਇੰਟਲ ਦੇ ਕਰੀਬ ਦਾ ਆਰਡਰ ਆ ਗਿਆ ਜੀ, ਬਾਕੀ ਸ਼ਾਮ ਤੱਕ ਹੋਰ ਆ ਜਾਣਗੇ ਜੀ।
ਸ਼ਾਮ ਤੱਕ ਹੋਰ ਹਲੇ ਉਮੀਦ ਹੈ ਵੀ ਹੋਰ ਆਉਂਗੇ ਹਲੇ।
ਹਾਂਜੀ ਹਾਂ, ਹੋਰ ਆਉਣਗੇ ਜੀ। ਪਿੰਡਾਂ ਦੇ ਜਿਹੜੇ ਸਰਪੰਚ ਹੈ, ਹੋਰ ਪਾਰਟੀਆਂ ਨਾਲ ਜੁੜੇ ਹੋਏ ਲੋਕ ਹੈ ਜੀ।
ਹੂੰ ਹੂੰ। ਅਕਸਰ ਪਾਰਟੀਆਂ ਵਾਲੇ ਆਉਂਦੇ ਨੇ ਕਿ ਜਦੋਂ ਵੋਟਾਂ ਪੈਂਦੀਆਂ ਉਸੇ ਟਾਈਮ ਆਉਂਦੇ ਨੇ ਫਿਰ ਖਾਸ ਤੌਰ ਤੇ?
ਨਹੀਂ, ਅਕਸਰ ਵੀ ਆਉਂਦੇ ਰਹਿੰਦੇ ਸਾਡੇ ਕੋਲ ਤਾਂ ਆਰਡਰ, ਅਕਸਰ ਵੀ ਆਉਂਦੇ ਰਹਿੰਦੇ ਆ, ਅਤੇ ਬਾਕੀ ਇਲੈਕਸ਼ਨ ਦੇ ਟਾਈਮ ਥੋੜ੍ਹੇ ਜ਼ਿਆਦਾ ਵੱਧ ਜਾਂਦੇ ਆ ਜੀ।
ਹੂੰ ਹੂੰ। ਦੋਸਤੋ, ਤੁਸੀਂ ਲੱਡੂ ਦੇਖ ਰਹੇ ਹੋ ਤੇ ਆਖਿਰ ਇਹ ਲੱਡੂਆਂ ਦਾ ਕਾਰਨ ਕੀ, ਅਸੀਂ ਦੁਕਾਨ ਤੇ ਕਿਉਂ ਪਹੁੰਚੇ ਆ, ਤੁਹਾਨੂੰ ਦੱਸ ਦਿੰਦੇ ਆ। ਤੁਸੀਂ ਦੇਖਿਆ ਹੋਊਗਾ ਕਿ ਇੱਕ ਜੂਨ ਨੂੰ ਵੋਟਾਂ ਪਈਆਂ ਨੇ ਤੇ ਚਾਰ ਜੂਨ ਨੂੰ ਜਿਹੜੇ ਨਤੀਜੇ ਸਾਹਮਣੇ ਆਉਣੇ ਨੇ, ਤੇ ਇੱਕ ਦਿਨ ਪਹਿਲਾਂ ਆਪਾਂ ਜਿਹੜੇ ਕਿ ਹਲਵਾਈ ਦੀ ਦੁਕਾਨ ਤੇ ਪਹੁੰਚ ਚੁੱਕੇ ਆ ਤੇ ਇੱਥੇ ਗੱਲਬਾਤ ਕਰਾਂਗੇ ਆਖਿਰ ਕਿਹੜੇ ਮੰਤਰੀ ਨੇ ਜਾਂ ਕੈਂਡੀਡੇਟ ਨੇ ਆ ਕੇ ਪਹਿਲੇ ਹੀ ਜਿਹੜੇ ਲੱਡੂ ਇੱਥੇ ਆਰਡਰ ਕੀਤੇ ਨੇ ਤੇ ਕਿੰਨੇ ਕੁ ਕਰਕੇ ਗਏ ਨੇ। ਗੱਲਬਾਤ ਕਰਾਂਗੇ। ਜਸਵੀਰ ਸਿੰਘ ਸਾਡੇ ਨਾਲ ਨੇ ਮਾਲਕ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਮੈਂ ਲੱਭੂ ਸਵੀਟਸ ਤੋਂ ਮੈਨੇਜਰ ਹਾਂ ਜੀ, ਅਤੇ ਇਲੈਕਸ਼ਨ ਦਾ ਅੱਜ ਲਾਸਟ ਦਿਨ ਹੈ, ਠੀਕ ਹੈ ਜੀ, ਕੱਲ੍ਹ ਕਾਊਂਟਿੰਗ ਹੈ।
ਜੀ ਜੀ। ਜੀ।
ਇਸ ਕਰਕੇ ਸਾਰੀਆਂ ਪਾਰਟੀਆਂ ਦੇ ਵਿੱਚ ਅੱਜ ਖੁਸ਼ੀ ਹੈ, ਕਿਉਂਕਿ ਸਾਰੀਆਂ ਪਾਰਟੀਆਂ ਹੀ ਸਾਡੇ ਕੋਲ ਤਾਂ ਲੱਡੂ ਦੇ ਆਰਡਰ ਦੇ ਕੇ ਗਈਆਂ, ਅਤੇ ਬਾਕੀ ਜਿਹੜਾ ਜਿੱਤ ਦਾ ਸਿਹਰਾ ਏ ਇਹ ਤਾਂ ਉੱਪਰ ਵਾਲੇ ਦੇ ਹੱਥ ਹੈ, ਹੁਣ ਕਿਸ ਪਾਰਟੀ ਦੇ ਸਿਰ 'ਤੇ ਲੱਗਣਾ ਹੈ।
ਹੂੰ। ਹੈ। ਹੂੰ ਹੂੰ
ਠੀਕ ਹੈ ਜੀ, ਸਭ ਤੋਂ ਸਾਨੂੰ ਤਾਂ ਬੀ ਜੇ ਪੀ ਵੀ, ਆਮ ਆਦਮੀ ਪਾਰਟੀ ਵੀ ਅਤੇ ਕਾਂਗਰਸ ਵੀ, ਅਕਾਲੀ ਦਲ ਵੀ, ਸਭ ਦਾ ਹੀ ਆਰਡਰ ਹੈ ਸਾਡੇ ਕੋਲ ਤਾਂ।
ਹੂੰ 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 ਹੂੰ
ਸਾਡੇ ਕੋਲ ਤਾਂ ਲੱਡੂ ਬਣੇ ਪਏ ਨੇ, ਬਣਾ ਤੇ ਜੀ, ਅਸੀਂ ਤਾਂ ਤਿਆਰ ਕਰਤੇ।
ਹੂੰ। ਤੇ ਬਿਲਕੁਲ, ਜੇ ਆਰਡਰ ਦੀ ਗੱਲ ਕਰਾਂ, ਕਿੰਨੀ ਕੁ ਲਾਗਤ ਨਾਲ ਤੁਸੀਂ ਲੱਡੂ ਤਿਆਰ ਕਰ ਚੁੱਕੇ ਹੋ ਹੁਣ ਤੱਕ ਫਿਰ?
ਲਾਗਤ ਤਾਂ ਅਸੀਂ ਤਕਰੀਬਨ ਸਾਡੇ ਕੋਲ ਪੰਜ ਛੇ ਕੁਇੰਟਲ ਦੇ ਕਰੀਬ ਦਾ ਆਰਡਰ ਆ ਗਿਆ ਜੀ, ਬਾਕੀ ਸ਼ਾਮ ਤੱਕ ਹੋਰ ਆ ਜਾਣਗੇ ਜੀ।
ਸ਼ਾਮ ਤੱਕ ਹੋਰ ਹਲੇ ਉਮੀਦ ਹੈ ਵੀ ਹੋਰ ਆਉਂਗੇ ਹਲੇ।
ਹਾਂਜੀ ਹਾਂ, ਹੋਰ ਆਉਣਗੇ ਜੀ। ਪਿੰਡਾਂ ਦੇ ਜਿਹੜੇ ਸਰਪੰਚ ਹੈ, ਹੋਰ ਪਾਰਟੀਆਂ ਨਾਲ ਜੁੜੇ ਹੋਏ ਲੋਕ ਹੈ ਜੀ, ਉਹ ਦੇ ਕੇ ਜਾਣਗੇ ਜੀ।
ਹੂੰ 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 ਹੂੰ। ਕੀ ਕੀ ਲੱਗਦਾ ਕੀ ਹੈ ਜੀ, ਫਸਵਾਂ ਮੁਕਾਬਲਾ ਖਰੜ ਦੇ ਵਿੱਚ ਕਿਸ ਦਾ ਮੰਨਦੇ ਹੋ?
ਫਸਵਾਂ ਫਸਵਾਂ ਮੁਕਾਬਲਾ ਤਾਂ ਤਿੰਨੇ ਹੀ ਕੈਂਡੀਡੇਟਾਂ ਦੇ ਵਿੱਚ ਹੈ ਜੀ। ਚੰਦੂਮਾਜਰਾ ਸਾਹਿਬ ਹੋ ਗਏ, ਆਪਣਾ ਮਲਵਿੰਦਰ ਸਿੰਘ ਕੰਗ ਹੋ ਗਏ ਅਤੇ ਸਿੰਗਲਾ ਸਾਹਿਬ ਹੋ ਗਏ ਜੀ।
ਹੂੰ ਹੂੰ ਹੂੰ
ਤਿੰਨਾਂ ਦੇ ਵਿੱਚੋਂ ਦੇਖੋ ਜੀ ਕੋਈ ਵੀ ਜਿੱਤ ਸਕਦਾ, ਥੋੜ੍ਹੀਆਂ ਵੋਟਾਂ ਦੇ ਫਰਕ ਨਾਲ ਹੀ ਜਿੱਤੂਗਾ ਕੋਈ ਵੀ ਕੈਂਡੀਡੇਟ ਜਿੱਤੇ।
ਹੂੰ ਹੂੰ ਹੂੰ।
ਹਾਂਜੀ,
ਬਿਲਕੁਲ ਬਿਲਕੁਲ। ਸੋ ਲੱਡੂਆਂ ਦੀ ਗੱਲ ਕੀਤੀ ਆ, ਅਕਸਰ ਪਾਰਟੀਆਂ ਵਾਲੇ ਆਉਂਦੇ ਨੇ ਕਿ ਜਦੋਂ ਵੋਟਾਂ ਪੈਂਦੀਆਂ ਉਸੇ ਟਾਈਮ ਆਉਂਦੇ ਨੇ ਫਿਰ ਖਾਸ ਤੌਰ ਤੇ?
ਨਹੀਂ, ਅਕਸਰ ਵੀ ਆਉਂਦੇ ਰਹਿੰਦੇ ਸਾਡੇ ਕੋਲ ਤਾਂ ਆਰਡਰ, ਅਕਸਰ ਵੀ ਆਉਂਦੇ ਰਹਿੰਦੇ ਆ, ਅਤੇ ਬਾਕੀ ਇਲੈਕਸ਼ਨ ਦੇ ਟਾਈਮ ਥੋੜ੍ਹੇ ਜ਼ਿਆਦਾ ਵੱਧ ਜਾਂਦੇ ਆ ਜੀ, ਕਿਉਂਕਿ ਵੰਡਣੇ ਹੁੰਦੇ ਲੋਕਾਂ ਨਾਲ।
ਹੂੰ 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 ਹੂੰ।
ਇਲੈਕਸ਼ਨ 'ਚ ਸਾਡੇ ਕੋਲ ਜ਼ਿਆਦਾ ਆਰਡਰ ਆਉਂਦੇ ਆ।
ਤੁਸੀਂ ਜੇ ਪਾਰਟੀ ਦੀ ਗੱਲ ਕਰਾਂ, ਕਿਹੜੀ ਸਪੋਰਟ ਕਰਦੇ ਹੋ ਪਾਰਟੀ ਨੂੰ ਫਿਰ?
ਦੇਖੋ, ਸਾਡੇ ਵਾਸਤੇ ਸਾਰੀਆਂ ਪਾਰਟੀਆਂ ਬਰਾਬਰ ਨੇ ਜੀ, ਠੀਕ ਹੈ ਜੀ, ਸਾਡੇ ਵਾਸਤੇ ਸਾਰੀਆਂ ਪਾਰਟੀਆਂ ਬਰਾਬਰ ਹੈ, ਅਸੀਂ ਤਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ।
ਹੂੰ ਹੂੰ ਹੂੰ। ਜੇ ਮੈਂ ਵਿਕਾਸ ਦੀ ਗੱਲ ਕਰਾਂ ਫਿਰ ਇੱਥੇ ਵੀ ਕਿਹੜੀ ਪਾਰਟੀ ਨੇ ਵਿਕਾਸ ਕਰਿਆ ਹੁਣ ਤੱਕ ਫਿਰ?
ਦੇਖੋ, ਵਿਕਾਸ ਤਾਂ ਹੁੰਦੇ ਰਹਿੰਦੇ ਜਿਹੜੀ ਮਰਜ਼ੀ ਪਾਰਟੀ ਆ ਜਾਵੇ ਜੀ, ਠੀਕ ਹੈ ਜੀ, ਕਿਉਂਕਿ ਖਰੜ ਦੀ ਆਬਾਦੀ ਇੰਨੀ ਵੱਧ ਚੁੱਕੀ ਹੈ, ਇੱਥੇ ਡੇਲੀ ਨਵੀਆਂ ਕਲੋਨੀਆਂ ਬਣਦੀਆਂ ਅਤੇ ਵਿਕਾਸ ਤਾਂ ਹੋਈ ਆ ਰਿਹਾ ਕਮੇਟੀ ਦੇ ਵਿੱਚ।
ਹੂੰ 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 ਹੂੰ
ਠੀਕ ਹੈ ਜੀ, ਵਧੀਆ ਕੰਮ ਚੱਲ ਰਿਹਾ।
ਹੂੰ
ਸਾਡਾ ਖੁਦ ਭਤੀਜਾ ਐਮ ਸੀ ਹੈ ਜੀ, ਅਠਾਰਾਂ ਨੰਬਰ ਵਾਰਡ ਤੋਂ ਗੁਰਜੀਤ ਸਿੰਘ।
ਹੂੰ ਜੀ ਜੀ।
ਠੀਕ ਹੈ ਜੀ, ਅਤੇ ਉਹ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਆ।
ਹੂੰ
ਅਤੇ ਅਸੀਂ ਪਿੰਡੋਂ ਦੂਜਾ ਛੋਟਾ ਭਰਾ ਸਾਡਾ ਸਰਪੰਚ ਹੈ ਜੀ, ਹਰਬੰਸ ਲਾਲ ਜੀ।
ਜੀ।
ਅਤੇ ਅਸੀਂ ਪਿੰਡ ਪਿੰਡ ਦੇ ਵਿੱਚ।
ਫਿਰ ਸਪੋਰਟ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਹੋਣੀ ਫਿਰ ਤਾਂ ਤੁਹਾਡੀ।
ਹਾਂਜੀ,
ਸਪੋਰਟ ਤਾਂ ਆਮ ਆਦਮੀ ਪਾਰਟੀ ਨੂੰ ਹੋਣੀ ਫਿਰ।
ਦੇਖੋ ਸਪੋਰਟ ਹੁਣ ਪਏ ਤਾਂ ਭਤੀਜਾ ਕਰ ਰਿਹਾ ਜੀ।
ਜੀ।
ਹਾਂਜੀ, ਭਤੀਜਾ ਕਰ ਰਿਹਾ, ਅਸੀਂ ਤਾਂ ਦੁਕਾਨਦਾਰ ਹਾਂ ਜੀ।
ਹੂੰ ਅਸੀਂ ਦੁਕਾਨ ਤੇ ਅਸੀਂ ਦੁਕਾਨ ਤੇ ਬਸ ਲੱਡੂ ਵੇਚਣੇ ਅੱਜ।
ਅਸੀਂ ਤਾਂ ਲੱਡੂ ਵੇਚਣੇ ਆ ਜੀ।
ਠੀਕ ਹੈ ਜੀ, ਬਿਲਕੁਲ।
ਹਾਂਜੀ,
ਬਾਈ ਜੀ ਕੀ ਨਾਮ ਹੈ?
ਜਗਤਾਰ ਸਿੰਘ ਜੀ।
ਤੁਸੀਂ ਵੀ ਫਿਰ ਦੁਕਾਨ ਤੇ ਬੈਠੇ ਹੋ, ਮਾਲਕੀਰੀ ਕਰ ਰਹੇ ਹੋ ਪੂਰੀ ਫਿਰ।
ਹਾਂਜੀ ਹਾਂਜੀ।
ਫਿਰ ਆਰਡਰ ਦੀ ਗੱਲ ਕਰੀ ਇੱਧਰ ਫਾਦਰ ਸਾਹਿਬ ਨੇ, ਕੀ ਕਹਿਣਾ ਚਾਹੋਗੇ ਜੀ ਫਿਰ?
ਹੋਰ ਤਾਂ ਵੀਰ ਜੀ ਪੂਰੇ ਤਿਉਹਾਰ ਆ ਜੀ।
ਤਿਆਰ ਪਰ ਤਿਆਰ ਨੇ ਟਰੇਆਂ ਜਿਹੜੀ ਕਹਿੰਦੇ ਆਪਾਂ ਲੱਡੂਆਂ ਹੀ।
ਹਾਂਜੀ ਹਾਂ। ਹਾਂਜੀ ਹਾਂਜੀ।
ਹੂੰ
ਪੂਰੇ ਤਿਆਰ ਆ ਆਪਾਂ, ਹੋਣੇ ਸੱਤ ਅੱਠ ਕੁਇੰਟਲ ਜੀ।
ਹੂੰ ਜੇ ਮੈਂ ਰੇਟ ਦੀ ਗੱਲ ਕਰਾਂ ਲੱਡੂਆਂ ਦੀ ਰੇਟ ਦੇ ਰੇਟ ਦੀ ਹੈ ਨਾ, ਇਹ ਮੰਤਰੀ ਨੂੰ ਘੱਟ ਰੇਟ ਲੱਗਦੇ ਕਿ ਰੇਟ ਉਨਾ ਹੀ ਹੁੰਦਾ?
ਹਾਂ। ਨਹੀਂ, ਰੇਟ ਬਰਾਬਰ ਹੈ ਜੀ।
ਹੈਂ,
ਹਾਂ ਜੀ।
ਬਰਾਬਰ। ਕੀ ਲੱਗਦਾ ਫਿਰ ਹਵਾ ਕਿੱਧਰ ਦੀ ਹੈ ਫਿਰ ਖਰੜ ਦੀ ਇਸ ਵਾਰ ਫਿਰ?
ਹਵਾ ਤਾਂ ਵੀਰ ਜੀ ਦੇਖ ਲਓ ਤੁਹਾਡੇ ਤਿੰਨ ਤਿੰਨਾਂ 'ਚ ਹੈ ਟੱਕਰ ਚੱਲ ਰਹੀ ਹੈ।
ਹੂੰ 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 ਹੂੰ
ਹੁਣ ਦੇਖਦੇ ਹਾਂ ਵੀ ਕੁਛ ਪਰਸੈਂਟ ਤਾਂ ਚੰਦੂਮਾਜਰੇ ਨੂੰ ਵੀ ਵੋਟ ਪਈ ਹੈ ਜੀ।
ਹੂੰ
ਹਾਂ ਜੀ, ਅਤੇ ਸਿੰਗਲਾ ਔਰ ਕੰਗ 'ਚ ਟੱਕਰ ਲੱਗ ਰਹੀ ਹੈ ਜੀ।
ਠੀਕ ਹੈ ਜੀ।
ਹਾਂ ਜੀ ਹਾਂ।
ਤੇ ਬਾਈ ਨੇ ਮੇਰਾ ਲੱਡੂ ਤਿਆਰ ਕਰਦਾ ਬਾਈ ਹੈ ਨਾ, ਫਿਰ ਬਾਈ ਤਿਆਰ ਕਰਕੇ ਕਿਵੇਂ ਲੱਗ ਰਿਹਾ ਫਿਰ ਇਸ ਵਾਰ ਫਿਰ ਜ਼ਿਆਦਾ?
ਹਾਂਜੀ। ਬਸ ਵਧੀਆ ਲੱਗ ਰਿਹਾ ਜੀ, ਵਧੀਆ ਇੱਕਦਮ।
ਹੂੰ ਫਿਰ ਆਟੇ ਵਾਂਗ ਗੁੰਨੇ ਜਿਵੇਂ ਨਾ ਐਵੇਂ ਗੁੰਨ ਹੈ,
ਉਹ ਸਾਰਾ ਕੁਝ ਕਰ ਦਿਆ, ਓਕੇ ਪਏ ਹੈ ਸਾਰਾ ਕੁਝ ਫਸਟ ਕਲਾਸ।
ਤਿਆਰ ਰੱਖੀਆਂ ਵੀ ਟਰੇਆਂ ਤੂੰ ਹੁਣ ਬਸ ਵੰਡਣੀਆਂ ਨੇ ਹਨਾ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਜਦੋਂ ਫਿਰ ਲੱਡੂ ਬਣਾਉਂਦੇ ਹੋ, ਮਨ ਦੇ ਵਿੱਚ ਕੀ ਆਉਂਦਾ ਹੁੰਦਾ ਇਹ ਚੀਜ਼ਾਂ ਨੂੰ ਲੈ ਕੇ ਫਿਰ?
ਬਸ ਵਧੀਆ ਲੱਗਦਾ ਹੋਰ ਕਿਆ, ਆਰਡਰ ਆਉਂਦੇ ਵਧੀਆ ਲੱਗਦਾ।
ਹੂੰ ਹੈ,
ਹੋਰ।
ਵਧੀਆ ਲੱਗਦਾ।
ਹਾਂਜੀ।
ਵੋਟ ਕਿਹਨੂੰ ਪਾਈ ਫਿਰ? ਵੋਟ ਉਹ ਤੁਹਾਡਾ ਭਲਾ ਹੋ ਜਾਏ ਤੁਹਾਡਾ।
ਵੋਟ ਅਸੀਂ ਉਰੇ ਬਣੀ ਨਹੀਂ ਹੈਗੀ, ਮੈਂ ਤਾਂ ਉੱਤੇ ਗਏ।
ਚਲੋ ਠੀਕ ਹੈ ਜੀ। ਸੋ ਜੀ ਲੋਕਾਂ ਨੂੰ ਕੀ ਕਹੋਗੇ, ਕਿਉਂਕਿ ਚਾਰ ਤਰੀਕ ਨੂੰ ਨਤੀਜੇ ਆਉਣੇ ਨੇ, ਲੋਕਾਂ ਨੂੰ ਕੀ ਅਪੀਲ ਕਰੋਗੇ ਇੱਥੇ ਫਿਰ?
ਲੋਕਾਂ ਨੂੰ ਅਸੀਂ ਤਾਂ ਇਹੀ ਅਪੀਲ ਕਰੂੰਗੇ ਜੀ, ਕਿਸੇ ਵੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿੱਤੇ, ਠੀਕ ਹੈ ਜੀ, ਕਿਸੇ ਦੇ ਨਾਲ ਕੋਈ ਲੜਾਈ ਝਗੜਾ ਜਾਂ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ।
ਜੀ ਜੀ
ਇਹ ਜਿੱਤ ਹਾਰ ਤਾਂ ਬਣੀ ਵੀ ਹੈ ਕਿ ਇੱਕ ਇੱਕ ਜਿੱਤਣਾ ਤਾਂ ਇੱਕੇ ਬੰਦੇ ਨੇ ਜੀ।
ਬਿਲਕੁਲ।
ਅਸੀਂ ਤਾਂ ਸਭ ਨੂੰ ਇਹੀ ਅਪੀਲ ਕਰੂੰਗੇ ਕਿ ਸ਼ਾਂਤੀ ਦੇ ਨਾਲ ਰਹਿਣ ਜੀ ਅਤੇ ਆਪਣੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਣਾ ਕੇ ਰੱਖਣ ਜੀ।
ਸੋ ਜੀ ਹੁਣ ਕੱਲ੍ਹ ਨੂੰ ਦੇਖਣਾ ਹੋਊਗਾ ਕਿ ਆਖਿਰ ਕਿਹੜੀ ਪਾਰਟੀ ਲੱਡੂ ਵੰਡਦੀ, ਤੇ ਤੁਸੀਂ ਜ਼ਰੂਰ ਖਾ ਲਿਓ ਲੱਡੂ, ਕਿਉਂਕਿ ਲੱਡੂਆਂ ਨਾਲ ਖੁਸ਼ੀ ਕਹਿੰਦੇ ਬਹੁਤ ਜ਼ਿਆਦਾ ਮਿਲਦੀ ਹੈ। ਸੋ ਤੁਸੀਂ ਵੀ ਖੁਸ਼ ਹੋਇਓ ਲੱਡੂ ਖਾ ਕੇ। ਹੁਣ ਕੱਲ੍ਹ ਦੇਖਾਂਗੇ ਨਤੀਜੇ ਕਿ ਆਖਿਰ ਕਿਹੜਾ ਜਿਹੜਾ ਜਿੱਤਦਾ ਤਾਜ ਜਿਹਦੇ ਸਿਰ 'ਤੇ ਸਜਦਾ ਹੈ। ਕੈਮਰਾਮੈਨ ਸੁਰਿੰਦਰ ਦੇ ਨਾਲ ਗੁਰਪ੍ਰੀਤ।